ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਸਵੇਰ ਦਾ ਟਾਈਮ ਸੀਗਾ ਤੇ ਆਪਾਂ ਬੱਚਿਆਂ ਵਾਸਤੇ ਫੁਲਕੇ ਲਾਹਣ ਡਏ ਸੀਗੇ। ਸਕੂਲ ਉਹ ਸਿੰਪਲ ਫੁਲਕੇ ਹੀ ਖੜਦੇ ਨੇ, ਮਤਲਬ ਪਰੌਂਠੇ ਨਹੀਂ ਖੜਦੇ ਹੈਗੇ। ਛੋਟੇ ਹੁੰਦਿਆਂ ਪਰੌਂਠੇ ਲੈ ਕੇ ਜਾਂਦੇ ਸੀ, ਹੁਣ ਜਦੋਂ ਦੇ ਵੱਡੇ ਹੋ ਗਏ ਨੇ ਉਹ ਸਿੰਪਲ ਰੋਟੀ ਵੀ ਲੈ ਕੇ ਜਾਂਦੇ ਨੇ। ਕੁਛ ਇਵੇਂ ਕਿ ਗਰਮੀ ਵੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਹਲਕਾ ਫੁਲਕਾ ਹੀ ਖਾਧਾ ਜਾਂਦਾ। ਤੇ ਇਸ ਟਾਈਮ ਇੰਨੀ ਜ਼ਿਆਦਾ ਗਰਮੀ ਸੀ, ਜਦ ਕਿ ਸਵੇਰ ਦਾ ਟਾਈਮ ਸੀ, ਇੰਨਾ ਜ਼ਿਆਦਾ ਗੁੰਮ ਲੱਗਾ ਹੋਇਆ ਸੀ ਨਾ। ਥੋੜ੍ਹੀਆਂ ਬਾਹਲੀਆਂ ਕਣੀਆਂ ਪੈ ਜਾਂਦੀਆਂ ਨੇ, ਉਸ ਤੋਂ ਮਗਰੋਂ ਜ਼ਿਆਦਾ ਸੇਕ ਹੋ ਜਾਂਦਾ। ਚਲੋ ਹੁਣ ਹੈ ਹੀ ਇਹ ਦੋ ਕੁ ਮਹੀਨੇ ਤੇ ਸੇਕ। ਤੇ ਸਵੇਰੇ ਸਵੇਰੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਕੰਮ ਹੋ ਜਾਂਦੇ ਨੇ। ਤੇ ਉੱਧਰ ਆਪਾਂ ਭਿੰਡੀਆਂ ਦੀ ਸਬਜ਼ੀ ਬਣਾਈ ਸੀਗੀ ਸਕੂਲ ਵਾਸਤੇ। ਸੁੱਕੀ ਸਬਜ਼ੀ ਹੀ ਖੜਨੀ ਹੁੰਦੀ ਹੈ ਕੋਈ ਨਾ ਕੋਈ। ਵੈਸੇ ਤੇ ਕੜ੍ਹੀ ਬਣਾਈ ਸੀਗੀ ਰਾਤ, ਪਰ ਉਹਨਾਂ ਸਕੂਲ ਵਾਸਤੇ ਫਿਰ ਟਿਫਨ 'ਚ ਪਾਣੀ ਹੁੰਦੀ ਹੈ, ਸੁੱਕੀ ਸਬਜ਼ੀ ਹੀ ਖੜਦੇ ਨੇ। ਨਾਲ ਹੀ ਆਪਾਂ ਕਿਹਾ ਚੱਲ ਹੁਣ ਟਿਫਨ ਵੀ ਪੈਕ ਕਰ ਦਿੰਦੇ ਹਾਂ। ਆਪਾਂ ਤੇ ਕਹਿ ਦਿੰਦੇ ਹਾਂ ਨਾ ਕਿ ਚਲੋ ਕੰਮ ਕੁਮ ਨਿਬੇੜ ਕੇ ਪੱਖੇ ਥੱਲੇ ਬਹਿ ਜਾਈਦਾ। ਬੱਚੇ ਭਾਵੇਂ ਜਿਵੇਂ ਮਰਜ਼ੀ ਹੈ, ਫਿਰ ਵੀ ਬੱਸ 'ਚ ਆਉਣਾ ਜਾਣਾ, ਫਿਰ ਯੂਨੀਫਾਰਮ, ਘਰ 'ਚ ਉਵੇਂ ਹੀ ਕੈਪਰੀਆਂ ਟੀ-ਸ਼ਰਟਾਂ 'ਚ ਲੱਗੇ ਫਿਰਦੇ ਨੇ, ਪਾਣੀ ਸ਼ੂਜ਼ ਪਾਣੇ ਤੇ ਇੱਕ ਬੱਸ ਦਾ ਜਿਵੇਂ ਆਉਂਦੇ ਜਾਂਦੇ ਨੇ ਤੇ ਬੱਸ ਬਹੁਤ ਜ਼ਿਆਦਾ ਤਪ ਜਾਂਦੀ, ਬੜਾ ਸੇਕ ਹੁੰਦਾ, ਉਹਨਾਂ ਨੂੰ ਜ਼ਿਆਦਾ ਔਖਾ ਲੱਗਦਾ। ਅਸੀਂ ਤੇ ਚਲੋ ਆਪਣਾ ਕੰਮ ਕੁਮ ਕਰ ਲਿਆ ਤੇ ਪੱਖਿਆਂ ਥੱਲੇ ਬਹਿ ਗਏ। ਉਸ ਤੋਂ ਮਗਰੋਂ ਸੁੱਕਾ ਕੱਪੜਾ ਮਾਰਤਾ ਸੀਗਾ ਤੇ ਆ ਵਾਈਪਸ ਰੱਖੇ ਹੋਏ ਨੇ, ਮਗਰੋਂ ਇਹ ਗਿੱਲੇ ਕਰਕੇ ਮਾਰ ਦਈਦੇ ਨੇ, ਇਹਨਾਂ ਨਾਲ ਬਹੁਤ ਵਧੀਆ ਸਫਾਈ ਹੋ ਜਾਂਦੀ ਏ। ਵੈਸੇ ਮੈਂ ਰੋਟੀ ਲਾਵਾਂ ਨਾ ਜ਼ਿਆਦਾ ਕਰਕੇ ਜਿਵੇਂ ਕੋਈ ਧੂੜਾ ਨਹੀਂ ਹੁੰਦਾ ਹੈਗਾ। ਤੇ ਉਸ ਤੋਂ ਮਗਰੋਂ ਚਲੋ ਐ ਹੁੰਦਾ ਇੱਕ ਵਾਰੀ ਸਾਰੀ ਸਲੇਬ ਤੇ ਆਪਾਂ ਮਾਰ ਲਈਏ ਤੇ ਸਫਾਈ ਜਿਹੀ ਹੋ ਜਾਂਦੀ ਹੈ, ਜਿਵੇਂ ਮੱਖੀਆਂ ਮੁੱਖੀਆਂ ਨਹੀਂ ਜ਼ਿਆਦਾ ਬਹਿੰਦੀਆਂ ਹੈਗੀਆਂ।
ਨਾਲੇ ਆਪਣੀ ਫਿਰ ਇਹ ਆਦਤ ਵੀ ਹੁੰਦੀ ਏ, ਥੋੜ੍ਹਾ ਜਿਹਾ ਕੰਮ ਕਰ ਲਿਆ ਤੇ ਮਗਰੋਂ ਸਾਫ਼ ਕਰ ਹੀ ਲਓ ਇੱਕ ਵਾਰੀ। ਤੇ ਲੰਚ ਪੈਕ ਕਰਕੇ ਰੱਖਤਾ ਸੀਗਾ ਤੇ ਉਹ ਤਿਆਰ ਹੋਣ ਡਏ ਨੇ। ਜ਼ਿਆਦਾ ਕਰਕੇ ਨਾ ਮੈਂ ਇੰਡਕਸ਼ਨ ਦਾ ਸ਼ੂਜ਼ ਕੱਢ ਹੀ ਦਿੰਦੀ ਹਾਂ ਜਦੋਂ ਮਤਲਬ ਨਾ ਜ਼ਰੂਰਤ ਹੋਏ, ਕਿਉਂਕਿ ਲਾਈਟ ਬਹੁਤ ਖਰਾਬ ਕਰਦੀ, ਮੋਟਰ ਵਾਲੀ ਲਾਈਟ ਹੁੰਦੀ ਹੈ, ਬਹੁਤ ਵੱਧ ਘੱਟ ਆਉਂਦੀ ਹੈ। ਉਸ ਤੋਂ ਮਗਰੋਂ ਆਪਾਂ ਬੋਤਲਾਂ ਭਰ ਦਿੰਦੇ ਹਾਂ। ਠੰਡਾ ਪਾਣੀ ਉਹ ਲੈ ਕੇ ਜਾਂਦੇ ਨੇ ਹੁਣ ਤੇ। ਇੰਨਾ ਕੁ ਪਾਣੀ ਕਰਦਾ ਵੀ ਕੀ ਹੈ ਵੈਸੇ, ਕਿ ਘਰ ਹੁੰਦੇ ਨੇ, ਕਦੀ ਨਿੰਬੂ ਬਣਾ ਲਿਆ, ਕਦੀ ਸਕੈਸ਼ ਪਾਣੀ ਬਣਾ ਲਿਆ, ਐਵੇਂ ਚੱਲਦਾ ਰਹਿੰਦਾ। ਤੇ ਉਸ ਤੋਂ ਮਗਰੋਂ ਆਪਾਂ ਸਬਜ਼ੀ ਕੱਢ ਕੇ ਫਰਿੱਜ 'ਚ ਧਰ ਦਿੰਦੇ ਹਾਂ ਤੇ ਕੜਾਹੀਆਂ ਵਗੈਰਾ ਸਾਰੀਆਂ ਸਾਫ਼ ਕਰ ਦਿੰਦੇ ਹਾਂ। ਥੋੜ੍ਹੇ ਭਾਂਡੇ ਛੋਟੇ ਹੀ ਰੱਖੇ ਹੋਣ ਨਾ ਫਰਿੱਜ 'ਚ ਵੀ ਪੂਰੇ ਆ ਜਾਂਦੇ ਨੇ ਤੇ ਫਰਿੱਜ 'ਚ ਖਲਾਰਾ ਵੀ ਨਹੀਂ ਪੈਂਦਾ ਹੈਗਾ। ਤੇ ਉਸ ਤੋਂ ਮਗਰੋਂ ਅੱਜ ਨਾ ਮੇਰਾ ਪੋਚਾ ਮਾਰਨ ਦਾ ਕੋਈ ਇਰਾਦਾ ਨਹੀਂ ਸੀ ਹੈਗਾ, ਗਰਮੀ ਕਰਕੇ, ਜਿਵੇਂ ਗਰਮੀ ਬਹੁਤ ਜ਼ਿਆਦਾ ਲੱਗਦੀ ਸੀ, ਸਿਰ ਦਰਦ ਹੋਣ ਡਿਆ ਸੀ। ਇੱਕ ਵਾਰੀ ਮੈਟ ਵਗੈਰਾ ਵਿਛਾਤੇ ਸੀ, ਫਿਰ ਮੈਂ ਕਿਹਾ ਨਹੀਂ ਚਲੋ ਸਿਦਕ ਜਿਹਾ ਨਹੀਂ ਆਉਂਦਾ ਹੈਗਾ ਨਾ ਮਾਰੋ, ਤੇ ਮੈਂ ਕਿਹਾ ਚਲੋ ਅੱਜ ਵਾਈਪਰ ਨਾਲ ਮਾਰ ਦਿੰਦੇ ਹਾਂ, ਅੱਜ ਆਪਾਂ ਹੱਥ ਨਾਲ ਬਹਿ ਕੇ ਪੋਚਾ ਨਹੀਂ ਮਾਰਦੇ ਹੈਗੇ। ਇੰਨੀ ਜ਼ਿਆਦਾ ਘਬਰਾਹਟ ਹੋਣ ਡਈ ਸੀਗੀ, ਸਵੇਰ ਦਾ ਹੀ ਟਾਈਮ ਸੀ ਹਾਲੇ। ਤੇ ਵੈਸੇ ਮੈਂ ਕਮਰੇ 'ਚੋਂ ਨਹੀਂ ਮਾਰਿਆ, ਪਰ ਮਤਲਬ ਸਿਦਕ ਆਉਣਾ ਕੋਈ ਨਹੀਂ, ਹੋਰ ਘੜੀ ਨੂੰ ਮੈਂ ਫੇਰ ਮਾਰ ਹੀ ਦੇਣਾ ਕਮਰੇ ਦੇ ਵਿੱਚੋਂ ਵੀ। ਮਤਲਬ ਕਾਫੀ ਨੇ ਇਹੋ ਜਿਹੇ ਵੀ ਫੈਮਿਲੀ ਹੈ ਨੇ ਮੈਂਬਰ ਭੈਣਾਂ ਮੇਰੀਆਂ ਕਿ ਜਿਹੜੀਆਂ ਮਤਲਬ ਪੋਚਾ ਇੱਕ ਦਿਨ ਛੱਡ ਕੇ ਜਾਂ ਦੋ ਦਿਨ ਛੱਡ ਕੇ ਮਾਰਦੀਆਂ ਨੇ, ਪਰ ਪਤਾ ਨਹੀਂ ਕੀ ਹਿਸਾਬ ਕਿਤਾਬ ਹੈ ਕਿ ਸਿਦਕ ਜਿਹਾ ਨਹੀਂ ਆਉਂਦਾ ਜਦ ਤੱਕ ਪੋਚਾ ਨਾ ਲਾਓ। ਹਾਲੇ ਜਦ ਕਿ ਉੱਤੇ ਕੋਈ ਮਿੱਟੀ ਮਾਟੀ ਨਹੀਂ ਆਉਂਦੀ ਹੈਗੀ। ਤੇ ਬਾਕੀ ਮੈਂ ਗਰਿੱਲ 'ਤੇ ਦੁਪੱਟੇ ਸੁੱਕਣੇ ਪਾਏ ਸੀ। ਮੈਂ ਕੋਟਨ ਦੇ ਦੁਪੱਟੇ ਆਪਣੇ ਬਾਹਰ ਨਹੀਂ ਕਦੀ ਵੀ ਸੁੱਕਣੇ ਪਾਏ ਹੈਗੇ, ਅੰਦਰ ਹੀ ਸੁੱਕਣੇ ਪਾਈ ਦੇ ਨੇ, ਕਿਉਂਕਿ ਬਾਹਰ ਧੁੱਪ 'ਚ ਨਾ ਕੋਟਨ ਦੇ ਕਾ ਜਿਹੜੇ ਦੁਪੱਟੇ ਹੁੰਦੇ ਨੇ, ਦੋ ਤਿੰਨ ਧੋ ਤੋਂ ਮਗਰੋਂ ਇਹਨਾਂ ਦੀ ਨਾ ਮਤਲਬ ਸ਼ੋਅ ਜਿਹੀ ਨਹੀਂ ਰਹਿੰਦੀ, ਖਰਾਬ ਖਰਾਬ ਜਿਹੇ ਲੱਗਦੇ ਨੇ, ਪੁਰਾਣੇ ਪੁਰਾਣੇ ਜਿਹੇ। ਤੇ ਜ਼ਿਆਦਾ ਕਰਕੇ ਮੇਰੇ ਦੁਪੱਟੇ ਨਾ ਸਾਰੀ ਗਰਮੀਆਂ ਤੱਕਰ ਤਿੰਨ ਚਾਰ ਜਿਹੜੇ ਮੈਂ ਰੱਖਦੀ ਹਾਂ ਉਹ ਖਰਾਬ ਨਹੀਂ ਹੁੰਦੇ ਹੈਗੇ, ਕਿਉਂਕਿ ਮੈਂ ਕਦੀ ਬਾਹਰ ਧੁੱਪ 'ਚ ਨਹੀਂ ਪਾਏ ਹੈਗੇ। ਅੰਦਰ ਇੰਨਾ ਜ਼ਿਆਦਾ ਛੱਤਾਂ ਦਾ ਸੇਕ ਹੁੰਦਾ, ਪੱਖੇ ਸੇਕ ਮਾਰਦੇ ਨੇ, ਅੰਦਰ ਹੀ ਸੁੱਕ ਜਾਂਦੇ ਨੇ।
ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਹੈ ਨਾ, ਲਾਈਕ, ਸਬਸਕ੍ਰਾਈਬ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ।